ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਇਸ ਖਾਸ ਵਿਚਾਰ ਚਰਚਾ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਇੱਕ ਬਹੁਤ ਹੀ ਕਹਿ ਲਓ ਬੁਨਿਆਦੀ ਪਰ ਉਨਾ ਹੀ ਡੂੰਘਾ ਵਿਸ਼ਾ ਲੈ ਕੇ ਆਏ ਹਾਂ, ਸਮੇਂ ਦੀ ਕਦਰ ਕੀਮਤ। ਤੇ ਇਸ ਲਈ ਸਾਡਾ ਆਧਾਰ ਹੈ Bachittar Singh ਜੀ ਦਾ ਇੱਕ ਲੇਖ। ਇਹ 9 ਸਤੰਬਰ 2025 ਨੂੰ ਲਿਖਿਆ ਗਿਆ ਸੀ ਤੇ ਇਹ ਮੁੱਖ ਤੌਰ ਤੇ ਗੁਰਬਾਣੀ ਅਤੇ ਕੁਝ ਦਾਰਸ਼ਨਿਕ ਸੋਚ ਤੇ ਟਿਕਿਆ ਹੋਇਆ ਹੈ। ਸਾਡਾ ਮਕਸਦ ਕੀ ਹੈ? ਅੱਜ ਅਸੀਂ ਕੋਸ਼ਿਸ਼ ਕਰਾਂਗੇ ਇਸ ਲੇਖ ਦੇ ਜਿਹੜੇ ਮੁੱਖ ਨੁਕਤੇ ਨੇ ਉਹਨਾਂ ਨੂੰ ਸਮਝਣ ਦੀ ਕਿ ਆਖਰ ਸਮਾਂ ਇੰਨਾ ਅਨਮੋਲ ਕਿਉਂ ਹੈ ਤੇ ਇਸ ਨੂੰ ਸਭ ਤੋਂ ਵਧੀਆ ਤਰੀਕੇ ਨਾਲ ਕਿਵੇਂ ਵਰਤਿਆ ਜਾ ਸਕਦਾ ਹੈ। ਕਈ ਵਾਰ ਇੰਜ ਲੱਗਦਾ ਹੈ ਨਾ ਜਿਵੇਂ ਸਮਾਂ ਹੱਥਾਂ ਵਿੱਚੋਂ ਰੇਤ ਵਾਂਗੂ ਗਿਰੀ ਜਾਂਦਾ ਹੈ। ਅੱਛਾ, ਚਲੋ ਫਿਰ ਇਸ ਲੇਖ ਦੀ ਰੌਸ਼ਨੀ ਵਿੱਚ ਇਸ ਨੂੰ ਥੋੜ੍ਹਾ ਹੋਰ ਖੋਲ੍ਹ ਕੇ ਦੇਖਦੇ ਹਾਂ।
ਹਾਂਜੀ, ਬਿਲਕੁਲ। ਤੇ ਗੁਰਬਾਣੀ ਇਸ ਮਾਮਲੇ 'ਚ ਦੇਖੋ ਸਾਨੂੰ ਬਹੁਤ ਹੀ ਸਾਫ਼ ਦਿਸ਼ਾ ਦਿੰਦੀ ਹੈ। ਸਮੇਂ ਦੀ ਅਹਿਮੀਅਤ ਉਹ ਇਸ ਲਈ ਹੈ ਕਿਉਂਕਿ ਇਹ ਜਿਹੜਾ ਮਨੁੱਖਾ ਜੀਵਨ ਸਾਨੂੰ ਮਿਲਿਆ ਨਾ, ਇਹ ਬਹੁਤ ਦੁਰਲੱਭ ਹੈ ਤੇ ਇਹ ਹਮੇਸ਼ਾ ਲਈ ਨਹੀਂ। ਗੁਰਬਾਣੀ 'ਚ ਆਉਂਦਾ ਹੈ, ਕਬੀਰ ਮਾਨਸ ਜਨਮ ਦੁਰਲੰਭ ਹੈ, ਹੋਏ ਨਾ ਬਾਰੇ ਬਾਰ। ਮਤਲਬ ਸਾਫ਼ ਹੈ, ਇਹ ਜੀਵਨ ਬਹੁਤ ਕੀਮਤੀ ਹੈ, ਇੱਕ ਲਿਮਿਟਡ time ਆਫਰ ਵਾਂਗ ਵਾਰ-ਵਾਰ ਨਹੀਂ ਮਿਲਣਾ।
ਇੱਕ ਵਾਰ ਦਾ ਮੌਕਾ।
ਹਾਂਜੀ, ਤੇ ਇਸੇ ਲਈ ਹਰ ਸਾਹ ਦੀ ਕੀਮਤ ਤੇ ਜ਼ੋਰ ਦਿੱਤਾ ਗਿਆ ਹੈ। ਸਾਸ ਸਾਸ ਸਿਮਰਹੁ ਗੋਬਿੰਦ। ਸੋਚ ਕੇ ਦੇਖੋ, ਹਰ ਇੱਕ ਸਾਹ ਜਿਹੜਾ ਸਮੇਂ ਨਾਲ ਹੀ ਚੱਲ ਰਿਹਾ ਹੈ, ਉਹ ਵੀ ਇੱਕ ਮੌਕਾ ਹੈ ਤੇ ਉਸ ਨੂੰ ਅਸੀਂ ਵਿਅਰਥ ਨਹੀਂ ਗੁਆਉਣਾ, ਸਗੋਂ ਪ੍ਰਭੂ ਨੂੰ ਯਾਦ ਕਰਨ ਲਈ ਵਰਤਣਾ ਹੈ।
ਹਾਂ, ਬਿਲਕੁਲ। ਤੇ ਇਸੇ ਗੱਲ ਨੂੰ ਅੱਗੇ ਤੋਰਦਿਆਂ ਇਹ ਵੀ ਕਿਹਾ ਗਿਆ, ਕਰ ਬੰਦੇ ਤੂੰ ਬੰਦਗੀ ਜਿਚਰ ਘਟ ਮੇ ਸਾਹ। ਭਾਵ ਸਿੱਧੀ ਜਿਹੀ ਗੱਲ ਹੈ, ਜਿੰਨਾ ਚਿਰ ਤੇਰੇ ਅੰਦਰ ਸਾਹ ਚੱਲ ਰਹੇ ਨੇ, ਯਾਨੀ ਜਿੰਨਾ ਚਿਰ ਤੇਰੇ ਕੋਲ ਇਹ ਸਮਾਂ ਹੈ, ਉਨਾ ਚਿਰ ਪ੍ਰਭੂ ਦੀ ਬੰਦਗੀ ਕਰ, ਉਸ ਦੀ ਯਾਦ ਵਿੱਚ ਜੁੜ। ਮੁੱਖ ਤੌਰ ਤੇ ਇਹ ਸਮਾਂ ਇਸੇ ਕੰਮ ਲਈ ਮਿਲਿਆ ਹੈ।
ਸਹੀ ਗੱਲ ਹੈ। ਤੇ ਕਬੀਰ ਸਾਹਿਬ ਦੀ ਇੱਕ ਹੋਰ ਮਿਸਾਲ ਹੈ, ਉਹ ਇਸ ਗੱਲ ਨੂੰ ਬੜੀ ਖੂਬਸੂਰਤੀ ਨਾਲ ਸਮਝਾਉਂਦੀ ਹੈ। ਉਹ ਕਹਿੰਦੇ ਨੇ, ਜਿਉ ਬਨ ਫਲ ਪਾਕੈ ਭੋਏ ਗਿਰਹਿ ਬਹੁਰ ਨ ਲਾਗੈ ਡਾਰ। ਜਿਵੇਂ ਜੰਗਲ 'ਚ ਦਰਖਤ ਤੋਂ ਪੱਕਿਆ ਹੋਇਆ ਫਲ ਟੁੱਟ ਕੇ ਧਰਤੀ ਤੇ ਡਿੱਗ ਪੈਂਦਾ ਹੈ ਨਾ, ਤੁਸੀਂ ਲੱਖ ਕੋਸ਼ਿਸ਼ਾਂ ਕਰ ਲਓ, ਉਹ ਦੁਬਾਰਾ ਉਸੇ ਟਾਹਣੀ ਨਾਲ ਨਹੀਂ ਜੁੜ ਸਕਦਾ। ਉਹਦਾ ਸਮਾਂ ਪੂਰਾ ਹੋ ਗਿਆ ਹੈ। ਇਸੇ ਤਰ੍ਹਾਂ ਇਹ ਮਨੁੱਖਾ ਜਨਮ ਦਾ ਜਿਹੜਾ ਸਮਾਂ ਮਿਲਿਆ, ਜੇ ਇੱਕ ਵਾਰ ਹੱਥੋਂ ਨਿਕਲ ਗਿਆ, ਹਾਂ, ਬਸ ਸਮਝੋ ਸਦਾ ਲਈ ਗਿਆ, ਇਹ ਵਾਪਸ ਨਹੀਂ ਆਣਾ।
ਗਿਆ ਫਿਰ।
ਤੇ ਇਸ ਲਈ ਸਮੇਂ ਦੀ ਕਦਰ ਕਰਨੀ ਬਹੁਤ ਜ਼ਰੂਰੀ ਹੈ।
ਤਾਂ ਫਿਰ ਜੇ ਇਹ ਸਮਾਂ ਇੰਨਾ ਕੀਮਤੀ ਹੈ ਤੇ ਵਾਪਸ ਵੀ ਨਹੀਂ ਆਂਦਾ, ਤਾਂ ਗੁਰਬਾਣੀ ਦੇ ਹਿਸਾਬ ਨਾਲ ਇਸ ਦਾ ਸਭ ਤੋਂ ਵਧੀਆ ਇਸਤੇਮਾਲ ਕੀ ਹੋਇਆ? ਇਸ ਲੇਖ ਵਿੱਚ ਜ਼ਿਕਰ ਆਉਂਦਾ ਹੈ ਕਿ ਇਹ simran ਲਈ ਸਭ ਤੋਂ ਉੱਤਮ ਸਮਾਂ ਹੈ। ਭਲੋ ਸਮੋ simran ਕੀ ਬਰੀਆ, ਯਾਨੀ ਪਰਮਾਤਮਾ ਦਾ ਨਾਮ ਯਾਦ ਕਰਨ ਲਈ, ਉਹਦੇ ਨਾਲ ਜੁੜਨ ਲਈ ਇਹ ਬਹੁਤ ਹੀ ਸੁਭਾਗਾ ਮੌਕਾ ਹੈ। ਤੇ ਇਸ ਨੂੰ ਅਮਲ ਵਿੱਚ ਕਿਵੇਂ ਲਿਆਉਣਾ ਹੈ, ਇਸ ਬਾਰੇ ਵੀ ਇੱਕ ਬੜਾ ਪਿਆਰਾ ਹੁਕਮ ਹੈ, ਕਿਰ ਕਿਰ ਟਹਿਲ ਰਸਨਾ ਗੁਣ ਗਾਵੋ।
ਹਾਂਜੀ।
ਸਿੱਧੇ ਸ਼ਬਦਾਂ ਵਿੱਚ ਹੱਥਾਂ ਨਾਲ ਕਿਰਤ ਕਰਦਿਆਂ, ਸੇਵਾ ਕਰਦਿਆਂ ਤੇ ਨਾਲ ਹੀ ਜੀਭ ਨਾਲ ਪ੍ਰਭੂ ਦੇ ਗੁਣ ਗਾਉਂਦਿਆਂ ਇਸ ਸਮੇਂ ਨੂੰ ਸਫਲ ਕਰਨਾ ਹੈ।
ਤਾਂ ਮਤਲਬ ਸੇਵਾ ਤੇ simran, ਇਹ ਦੋ ਮੁੱਖ ਧੁਰੇ ਹੋ ਗਏ।
ਬਿਲਕੁਲ।
ਪਰ ਇੱਥੇ ਨਾ ਸੇਵਾ ਤੇ simran ਦੇ ਫਰਕ ਨੂੰ ਸਮਝਣਾ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਦੋਵੇਂ ਸਮੇਂ ਦੀ ਵਰਤੋਂ ਦੇ, ਕਹਿ ਲਓ, ਵੱਖਰੇ ਪਰ ਇੱਕ ਦੂਜੇ ਨੂੰ ਪੂਰਾ ਕਰਨ ਵਾਲੇ ਤਰੀਕੇ ਨੇ।
ਦੇਖੋ, ਸੇਵਾ ਦਾ ਸੰਬੰਧ ਹੈ ਬਾਹਰਮੁਖੀ, ਉਹ ਦੂਜਿਆਂ ਲਈ ਕੀਤੀ ਜਾਂਦੀ ਹੈ, ਨਿਰਸਵਾਰਥ ਭਾਵਨਾ ਨਾਲ, ਬਿਨਾਂ ਕਿਸੇ ਫਲ ਦੀ ਆਸ ਰੱਖੇ, ਬਸ ਪਿਆਰ ਤੇ ਸ਼ਰਧਾ ਨਾਲ। ਇਹਦੇ ਵਿੱਚ ਕਿਸੇ ਦੂਜੇ ਦੀ ਹੋਂਦ ਜ਼ਰੂਰੀ ਹੈ। ਪਰ simran ਉਹ ਪੂਰੀ ਤਰ੍ਹਾਂ ਅੰਦਰਮੁਖੀ ਕਿਰਿਆ ਹੈ, ਉਹ ਆਪਣੇ ਲਈ ਹੈ, ਕਿਸੇ ਦੂਜੇ ਲਈ ਨਹੀਂ। ਸਿਰਫ ਤੇ ਸਿਰਫ ਆਪਣੇ ਲਈ, ਆਪਣੀ ਆਤਮਿਕ ਸ਼ਾਂਤੀ ਲਈ, ਮਨ ਨੂੰ ਟਿਕਾਉਣ ਲਈ, ਆਪਣੇ ਅਸਲ ਸਰੂਪ ਨਾਲ ਜੁੜਨ ਲਈ।
ਤੇ ਅੱਜ ਦੇ ਦੌਰ ਵਿੱਚ ਜਿੱਥੇ ਦੇਖੋ ਚਾਰੇ ਪਾਸੇ ਭੱਜ ਦੌੜ ਹੈ, ਤਣਾਅ ਹੈ, ਉੱਥੇ ਤਾਂ ਫਿਰ simran ਦੀ ਅਹਿਮੀਅਤ ਹੋਰ ਵੀ ਵੱਧ ਜਾਂਦੀ ਹੋਵੇਗੀ, ਹੈ ਨਾ?
ਬਿਲਕੁਲ ਜੀ, ਬਿਲਕੁਲ। ਦੁਨੀਆ ਦੀ ਉਥਲ-ਪੁਥਲ ਤਾਂ ਦੇਖੋ ਸਦਾ ਚੱਲਦੀ ਰਹਿਣੀ ਹੈ। ਇਸ ਸਭ ਦੇ ਵਿਚਕਾਰ ਆਪਣੇ ਮਨ ਨੂੰ ਸ਼ਾਂਤ ਰੱਖਣਾ, ਸਥਿਰ ਰੱਖਣਾ, ਇਹ ਇੱਕ ਵੱਡੀ ਚੁਣੌਤੀ ਹੈ ਤੇ simran ਇਸ ਵਿੱਚ ਮਦਦ ਕਰਦਾ ਹੈ। ਜਿਵੇਂ-ਜਿਵੇਂ ਅਸੀਂ ਅਭਿਆਸ ਨਾਲ ਆਪਣੇ ਅੰਦਰ ਟਿਕਦੇ ਆ ਨਾ, ਮਨ ਦੀਆਂ ਜਿਹੜੀਆਂ ਫਾਲਤੂ ਦੌੜਾਂ ਨੇ ਉਹ ਘਟਦੀਆਂ ਜਾਂਦੀਆਂ ਤੇ ਸ਼ਾਂਤੀ ਮਿਲਦੀ ਹੈ। ਤੇ ਜਿੱਥੇ ਸ਼ਾਂਤੀ ਹੈ, ਉੱਥੇ ਹੀ ਪਰਮਾਤਮਾ ਦੀ ਨੇੜਤਾ ਦਾ ਅਹਿਸਾਸ ਹੁੰਦਾ ਹੈ। ਸੋ ਸੇਵਾ ਯਾਨੀ ਬਾਹਰੀ ਕਰਮ ਤੇ simran ਯਾਨੀ ਅੰਦਰੂਨੀ ਸਾਧਨਾ ਦੋਵੇਂ ਹੀ ਇਸ ਅਨਮੋਲ ਸਮੇਂ ਨੂੰ ਸਹੀ ਦਿਸ਼ਾ ਦੇਣ ਦੇ ਤਰੀਕੇ ਨੇ। ਅਸਲ ਵਿੱਚ ਇਹ ਦੋਵੇਂ ਹੀ ਪ੍ਰਭੂ ਦੇ ਮਾਰਗ ਤੇ ਚੱਲਣ ਦੇ ਸਾਧਨ ਨੇ। ਚਰਨ ਠਾਕੁਰ ਕੈ ਮਾਰਗ ਧਾਵਉ। ਪਰਮਾਤਮਾ ਦੇ ਰਾਹ ਤੇ ਤੁਰਨ ਦਾ ਮਤਲਬ ਹੀ ਇਹ ਹੈ, ਮਨੁੱਖਤਾ ਦੀ ਸੇਵਾ ਕਰੋ ਤੇ ਪ੍ਰਭੂ ਦਾ simran ਕਰੋ।
ਤੇ ਜਦੋਂ ਕੋਈ ਇਸ ਰਾਹ ਤੇ ਤੁਰਦਾ ਹੈ, ਸਮੇਂ ਦੀ ਇਸ ਤਰ੍ਹਾਂ ਸਹੀ ਵਰਤੋਂ ਕਰਦਾ ਹੈ, ਤਾਂ ਫਿਰ ਉਸ ਦਾ ਨਤੀਜਾ ਕੀ ਨਿਕਲਦਾ ਹੈ? ਲੇਖ ਦੱਸਦਾ ਹੈ ਕਿ ਨਾਮ simran ਰਾਹੀਂ ਭਵਸਾਗਰ ਤੋਂ ਪਾਰ ਹੋਇਆ ਜਾ ਸਕਦਾ ਹੈ। ਸਿਮਰਤ ਨਾਮ ਭੈ ਪਾਰ ਉਤਰੀਆ। ਇੱਥੇ ਭੈ ਦਾ ਮਤਲਬ ਡਰ ਨਹੀਂ, ਸਗੋਂ ਭਵਸਾਗਰ ਹੈ ਇਹ ਸੰਸਾਰ, ਜਨਮ ਮਰਨ ਦਾ ਚੱਕਰ। ਤੇ ਨਾਮ simran ਇਸ ਚੱਕਰ ਤੋਂ ਮੁਕਤੀ ਦਾ ਰਾਹ ਹੈ।
ਹਾਂਜੀ, ਬਿਲਕੁਲ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਜੀ ਨੇ ਇਸੇ ਭਵਸਾਗਰ ਤੋਂ ਪਾਰ ਹੋਣ ਲਈ ਸਾਨੂੰ ਹਰ ਸਵਾਸ ਨਾਲ ਨਾਮ ਜਪਣ ਲਈ ਕਿਹਾ ਹੈ। ਉਹਨਾਂ ਦਾ ਫਰਮਾਨ ਹੈ, ਸਾਸ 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 ਹੈ ਜੇਤੇ ਮੈਂ ਗੁਰਮਤਿ ਨਾਮ ਸਮਾਰੇ। ਭਾਵ ਜਿੰਨੇ ਵੀ ਸਾਹ ਮੈਨੂੰ ਆ ਰਹੇ ਨੇ, ਮੈਂ ਗੁਰੂ ਦੀ ਦਿੱਤੀ ਮੱਤ ਅਨੁਸਾਰ ਉਹਨਾਂ ਸਾਰਿਆਂ ਨਾਲ ਨਾਮ ਨੂੰ ਸੰਭਾਲਦੀ ਹਾਂ, ਉਸ ਨੂੰ ਜਪਦੀ ਹਾਂ, ਉਹਦਾ simran ਕਰਦੀ ਹਾਂ, ਹਰ ਸਾਹ ਨੂੰ ਕੀਮਤੀ ਬਣਾਉਂਦੀ ਹਾਂ।
ਤੇ ਇਸ ਦੇ ਉਲਟ ਜੇ ਸਾਹ ਨਾਮ ਤੋਂ ਬਿਨਾਂ ਲਿਆ ਜਾਵੇ ਤਾਂ ਉਹਦੀ ਕੀ ਗਤੀ ਹੁੰਦੀ ਹੈ? ਇਸ ਲੇਖ ਵਿੱਚ ਗੁਰਬਾਣੀ ਦਾ ਹਵਾਲਾ ਹੈ, ਸਾਸ ਸਾਸ ਜਾਏ ਨਾਮੇ ਬਿਨ ਸੋ ਬਿਰਥਾ ਸਾਸ ਬੇਕਾਰੇ। ਉਹ ਹਰ ਸਾਹ ਜਿਹੜਾ ਨਾਮ ਤੋਂ ਬਿਨਾਂ ਲੰਘ ਗਿਆ, ਉਹ ਵਿਅਰਥ ਗਿਆ, ਬੇਕਾਰ ਗਿਆ। ਇਸ ਤੋਂ ਸਾਫ਼ ਹੈ ਕਿ ਸਮੇਂ ਦੀ ਅਸਲ ਕੀਮਤ ਤਾਂ ਨਾਮ simran ਨਾਲ ਜੁੜੀ ਹੋਈ ਹੈ। ਜਦੋਂ ਅਸੀਂ ਇਸ ਤੋਂ ਟੁੱਟ ਕੇ ਸਿਰਫ ਦੁਨਿਆਵੀ ਭਟਕਣਾ ਵਿੱਚ, ਮਾਇਆ ਦੇ ਝਮੇਲਿਆਂ ਵਿੱਚ ਫਸੇ ਰਹਿੰਦੇ ਹਾਂ, ਤਾਂ ਅਸਲ ਵਿੱਚ ਅਸੀਂ ਆਪਣਾ ਅਨਮੋਲ ਸਮਾਂ ਬਰਬਾਦ ਕਰ ਰਹੇ ਹੁੰਦੇ ਹਾਂ। ਪਰ ਇਸ ਨੂੰ ਅਮਲੀ ਤੌਰ ਤੇ ਸਮਝਣਾ ਹੋਵੇ ਤਾਂ ਕਿਵੇਂ? ਇਸ ਲੇਖ ਵਿੱਚ ਇੱਕ ਕਹਾਣੀ ਹੈ, ਉਹ ਇਸ ਨੁਕਤੇ ਨੂੰ ਬੜੀ ਖੂਬੀ ਨਾਲ ਸਮਝਾਉਂਦੀ ਹੈ।
ਹਾਂ, ਕਹਾਣੀਆਂ ਅਕਸਰ ਨਾ ਗੁੰਝਲਦਾਰ ਗੱਲਾਂ ਨੂੰ ਸੌਖਾ ਕਰ ਦਿੰਦੀਆਂ ਨੇ। ਸੁਣਾਓ ਫਿਰ।
ਹਾਂਜੀ, ਇਹ ਕਹਾਣੀ ਇੱਕ ਬਜ਼ੁਰਗ ਪਿਤਾ ਦੀ ਹੈ ਤੇ ਉਹਦੇ ਥੋੜੇ, ਕਹਿ ਲੋ, ਆਲਸੀ ਜੇ ਇਕਲੌਤੇ ਪੁੱਤਰ ਦੀ। ਪੁੱਤਰ ਸੋਚਦਾ ਸੀ ਕਿ ਬਾਪੂ ਨੇ ਇੰਨਾ ਕੁਝ ਬਣਾਤਾ, ਮੈਨੂੰ ਕੀ ਲੋੜ ਆ ਮਿਹਨਤ ਕਰਨ ਦੀ? ਤੇ ਪਿਓ ਨੂੰ ਚਿੰਤਾ ਸੀ ਕਿ ਮੇਰੇ ਜਾਣ ਤੋਂ ਬਾਅਦ ਇਸ ਦਾ ਕੀ ਬਣੂਗਾ। ਆਦਤਾਂ ਜੇ ਪੱਕ ਜਾਣ ਤਾਂ ਬਦਲਣੀਆਂ ਬਹੁਤ ਔਖੀਆਂ ਹੁੰਦੀਆਂ।
ਸਹੀ ਗੱਲ ਹੈ।
ਇੱਕ ਦਿਨ ਪਿਤਾ ਨੇ ਪੁੱਤਰ ਨੂੰ ਬੁਲਾਇਆ ਤੇ ਕਿਹਾ, "ਜਾ ਪੁੱਤਰ, ਮੇਰੇ ਕਮਰੇ 'ਚੋਂ ਮੇਰੀ ਪੁਰਾਣੀ ਘੜੀ ਲਿਆਓ।" ਜਦੋਂ ਉਹ ਘੜੀ ਲਿਆਇਆ, ਪਿਤਾ ਨੇ ਕਿਹਾ, "ਇਸ ਨੂੰ ਬਾਜ਼ਾਰ ਲੈ ਜਾ ਤੇ ਪਤਾ ਕਰਕੇ ਆ ਇਹਦੀ ਕੀ ਕੀਮਤ ਮਿਲ ਸਕਦੀ ਹੈ।" ਪੁੱਤਰ ਗਿਆ, ਵੱਖ-ਵੱਖ ਦੁਕਾਨਦਾਰਾਂ ਨੂੰ ਪੁੱਛਿਆ, ਕੋਈ ਕੁਝ ਕਹੇ, ਕੋਈ ਕੁਝ। ਵਾਪਸ ਆ ਕੇ ਦੱਸੀਆਂ ਹੋਈਆਂ ਕੀਮਤਾਂ ਪਿਤਾ ਨੂੰ ਦੱਸ ਦਿੱਤੀਆਂ। ਪਿਤਾ ਮੁਸਕਰਾਏ ਤੇ ਕਹਿੰਦੇ, "ਚੰਗਾ ਪੁੱਤ, ਹੁਣ ਇਸ ਨੂੰ ਵਾਪਸ ਉੱਥੇ ਰੱਖ ਆ।" ਫਿਰ ਅੱਗੇ ਕੀ ਹੋਇਆ?
ਅਗਲੇ ਦਿਨ ਪਿਤਾ ਨੇ ਫਿਰ ਉਹੀ ਘੜੀ ਮੰਗਵਾਈ ਤੇ ਕਿਹਾ, "ਬੇਟਾ, ਅੱਜ ਫਿਰ ਬਾਜ਼ਾਰ ਜਾ, ਪਰ ਅੱਜ ਘੜੀ ਦੀ ਕੀਮਤ ਨਹੀਂ ਪਤਾ ਕਰਨੀ। ਅੱਜ ਜਾ ਕੇ ਲੋਕਾਂ ਨੂੰ ਪੁੱਛ ਕਿ ਸਮੇਂ ਦੀ ਕੀ ਕੀਮਤ ਹੈ, ਉਸ ਸਮੇਂ ਦੀ ਜਿਹੜੀ ਇਹ ਘੜੀ ਦੱਸ ਰਹੀ ਹੈ।" ਪੁੱਤਰ ਹੈਰਾਨ ਹੋਇਆ ਪਰ ਚਲਾ ਗਿਆ। ਜਿਸ ਨੂੰ ਵੀ ਪੁੱਛੇ, ਕੋਈ ਹੱਸੇ, ਕੋਈ ਮਜ਼ਾਕ ਕਰੇ ਕਿ ਭਲਾ ਸਮੇਂ ਦੀ ਵੀ ਕੋਈ ਕੀਮਤ ਹੁੰਦੀ ਹੈ। ਆਖਿਰਕਾਰ ਕਿਸੇ ਨੇ ਉਸ ਨੂੰ ਇੱਕ ਸਿਆਣੇ ਬਜ਼ੁਰਗ ਘੜੀਸਾਜ਼ ਕੋਲ ਭੇਜ ਦਿੱਤਾ। ਉਸਨੇ ਘੜੀਸਾਜ਼ ਨੂੰ ਉਹੀ ਸਵਾਲ ਪੁੱਛਿਆ।
ਤੇ ਉਸ ਸਿਆਣੇ ਘੜੀਸਾਜ਼ ਦਾ ਕੀ ਜਵਾਬ ਸੀ? ਇਹ ਤਾਂ ਦਿਲਚਸਪ ਗੱਲ ਹੈ। ਲਾ ਸਕਦੇ ਹਾਂ 100, ਹਜ਼ਾਰ, ਲੱਖ, ਪਰ
ਪਰ ਇਸ ਘੜੀ ਨੇ ਜਿਹੜਾ ਸਮਾਂ ਦੱਸਿਆ ਹੈ ਜਾਂ ਜਿਹੜਾ ਸਮਾਂ ਬੀਤ ਗਿਆ ਹੈ, ਉਹਦੀ ਕੋਈ ਕੀਮਤ ਨਹੀਂ ਲਾ ਸਕਦਾ।
ਵਾਹ!
ਉਸਨੇ ਸਮਝਾਇਆ, ਮੰਨ ਲੈ ਤੇਰੇ ਕੋਲ ਦੁਨੀਆ ਦੀ ਸਾਰੀ ਦੌਲਤ ਹੋਵੇ, ਅਰਬਾਂ ਖਰਬਾਂ ਰੁਪਏ ਹੋਣ, ਪਰ ਜਿਹੜਾ ਪਲ ਹੁਣੇ ਬੀਤ ਗਿਆ, ਜਦੋਂ ਤੂੰ ਮੇਰੇ ਕੋਲ ਆਇਆ ਤੇ ਸਵਾਲ ਪੁੱਛਿਆ, ਕੀ ਤੂੰ ਉਹ ਪਲ ਸਾਰੀ ਦੌਲਤ ਦੇ ਕੇ ਵੀ ਵਾਪਸ ਲਿਆ ਸਕਦਾ? ਉਸ ਦਿਨ ਪੁੱਤਰ ਨੂੰ ਗੱਲ ਪੱਲੇ ਪਈ ਕਿ ਪਿਤਾ ਕੀ ਸਮਝਾਉਣਾ ਚਾਹੁੰਦੇ ਸਨ। ਸਮਾਂ ਸੱਚਮੁੱਚ ਅਨਮੋਲ ਹੈ, ਇਹਦੀ ਕੋਈ ਕੀਮਤ ਹੀ ਨਹੀਂ।
ਵਾਹ, ਵਾਕਈ ਬਹੁਤ ਪ੍ਰਭਾਵਸ਼ਾਲੀ ਕਹਾਣੀ ਹੈ। ਸਿੱਧਾ ਦਿਲ ਤੇ ਅਸਰ ਕਰਦੀ ਹੈ।
ਤੇ ਇਸ ਕਹਾਣੀ ਤੋਂ ਅੱਗੇ ਵਧਦੇ ਹੋਏ ਲੇਖਕ ਨਾ ਸਮੇਂ ਦੀ ਜਿਹੜੀ ਨੇਚਰ ਹੈ, ਉਹਦੇ ਦੋ ਬੜੇ ਦਿਲਚਸਪ ਪਹਿਲੂਆਂ ਵੱਲ ਇਸ਼ਾਰਾ ਕਰਦਾ ਹੈ। ਉਹਨਾਂ ਨੂੰ ਉਸਨੇ ਮਾੜਾ ਤੇ ਚੰਗਾ ਕਿਹਾ ਹੈ, ਹਾਲਾਂਕਿ ਇਹ ਸਿਰਫ ਸਮਝਣ ਲਈ ਵੰਡ ਹੈ, ਅਸਲ 'ਚ ਮਾੜਾ ਚੰਗਾ ਨਹੀਂ ਹੈ।
ਹਾਂਜੀ।
ਦਾ ਭਾਵੇਂ ਕੋਈ ਕਿੰਨਾ ਵੀ ਤਾਕਤਵਰ ਹੋਵੇ, ਰਾਜਾ ਹੋਵੇ ਜਾਂ ਫਕੀਰ, ਸਮਾਂ ਆਪਣੀ ਰਫ਼ਤਾਰ ਨਾਲ ਅੱਗੇ ਵਧੀ ਜਾਂਦਾ ਹੈ, ਕਿਸੇ ਦੀ ਉਡੀਕ ਨਹੀਂ ਕਰਦਾ।
ਠੀਕ ਹੈ, ਤੇ ਇਸ ਦਾ ਚੰਗਾ ਪੱਖ ਕੀ ਦੱਸਿਆ ਗਿਆ ਹੈ? ਜੇ ਰੁਕਦਾ ਹੀ ਨਹੀਂ ਤਾਂ ਇਸ ਵਿੱਚ ਚੰਗਾ ਕੀ ਹੋ ਸਕਦਾ ਹੈ?
ਹਾਂ, ਇਹ ਵਧੀਆ ਸਵਾਲ ਹੈ। ਚੰਗਾ ਪੱਖ ਦੇਖੋ, ਉਹ ਸ਼ਾਇਦ ਇਸ ਤੋਂ ਵੀ ਜ਼ਿਆਦਾ ਹੈਰਾਨੀ ਵਾਲਾ ਹੈ। ਉਹ ਇਹ ਹੈ ਕਿ ਇੰਨਾ ਅਨਮੋਲ ਹੁੰਦਿਆਂ ਹੋਇਆਂ ਵੀ ਇਹ ਸਾਨੂੰ ਮੁਫਤ ਮਿਲਦਾ ਹੈ।
ਅੱਛਾ।
ਹਾਂਜੀ, ਅਸੀਂ ਇਸ ਦੀ ਕੀਮਤ ਚੁਕਾ ਨਹੀਂ ਸਕਦੇ, ਪਰ ਸਾਨੂੰ ਇਸ ਨੂੰ ਵਰਤਣ ਦਾ ਮੌਕਾ ਬਿਨਾਂ ਕਿਸੇ ਭੇਦਭਾਵ ਦੇ ਮਿਲਦਾ ਹੈ।
ਦਿਨ ਦੇ 24 ਘੰਟੇ ਹਰ ਕਿਸੇ ਲਈ ਬਰਾਬਰ ਨੇ, ਚਾਹੇ ਉਹ ਗਰੀਬ ਹੋਵੇ, ਅਮੀਰ ਹੋਵੇ, ਕਿਸੇ ਦੇਸ਼ ਦਾ ਮੁਖੀ ਹੋਵੇ ਜਾਂ ਸੜਕ ਤੇ ਰਹਿਣ ਵਾਲਾ।
ਸਭ ਨੂੰ ਬਰਾਬਰ।
ਸਭ ਨੂੰ ਇੱਕੋ ਜਿੰਨਾ ਸਮਾਂ ਮਿਲਦਾ ਹੈ। ਹੁਣ ਇਸ ਮੁਫਤ ਮਿਲੇ, ਬਰਾਬਰ ਵੰਡੇ, ਪਰ ਲਗਾਤਾਰ ਚੱਲਦੇ ਰਹਿਣ ਵਾਲੇ ਖਜ਼ਾਨੇ ਨੂੰ ਅਸੀਂ ਕਿਵੇਂ ਵਰਤਣਾ ਹੈ, ਚੰਗੇ ਕੰਮਾਂ 'ਚ ਜਾਂ ਮਾੜੇ ਕੰਮਾਂ 'ਚ, ਇਹ ਪੂਰੀ ਤਰ੍ਹਾਂ ਸਾਡੀ ਮਰਜ਼ੀ ਹੈ, ਸਾਡੀ ਚੋਣ ਤੇ ਨਿਰਭਰ ਕਰਦਾ ਹੈ।
ਤਾਂ ਜੇਕਰ ਅਸੀਂ ਇਸ ਲੇਖ ਦੇ ਆਧਾਰ ਤੇ ਸਮੇਂ ਦੇ ਜਿਹੜੇ ਮੁੱਖ ਗੁਣ ਨੇ ਉਹਨਾਂ ਨੂੰ ਇਕੱਠਾ ਕਰਨਾ ਹੋਵੇ ਤਾਂ ਕੀ ਨੁਕਤੇ ਬਣਦੇ ਨੇ? ਪਹਿਲਾ, ਇਹਨੂੰ ਖਰੀਦਿਆ ਨਹੀਂ ਜਾ ਸਕਦਾ।
ਬਿਲਕੁਲ।
ਦੂਜਾ, ਇਹਨੂੰ ਸਿਰਫ ਵਰਤਿਆ ਜਾਂ ਖਰਚਿਆ ਜਾ ਸਕਦਾ ਹੈ, ਜਮ੍ਹਾਂ ਨਹੀਂ ਕੀਤਾ ਜਾ ਸਕਦਾ।
ਹਾਂਜੀ।
ਤੀਜਾ, ਇਹਨੂੰ ਬਚਾ ਕੇ ਨਹੀਂ ਰੱਖਿਆ ਜਾ ਸਕਦਾ ਕਿ ਅੱਜ ਦਾ ਸਮਾਂ ਕੱਲ੍ਹ ਨੂੰ ਵਰਤ ਲਾਂਗੇ, ਇਹ ਨਹੀਂ ਹੁੰਦਾ।
ਨਹੀਂ।
ਤੇ ਚੌਥਾ ਤੇ ਸ਼ਾਇਦ ਸਭ ਤੋਂ ਅਹਿਮ, ਇੱਕ ਵਾਰ ਇਹ ਹੱਥੋਂ ਨਿਕਲ ਗਿਆ ਤਾਂ ਫਿਰ ਕਦੇ ਵਾਪਸ ਨਹੀਂ ਆਉਂਦਾ। ਇਸ ਲਈ ਹਰ ਪਲ ਨੂੰ ਬਹੁਤ ਸੋਚ ਸਮਝ ਕੇ ਵਰਤਣ ਦੀ ਲੋੜ ਹੈ।
ਬਿਲਕੁਲ। ਤੇ ਇਸੇ ਭਾਵਨਾ ਨੂੰ ਦੇਖੋ, ਭਾਈ ਵੀਰ ਸਿੰਘ ਜੀ ਨੇ ਆਪਣੀ ਬਹੁਤ ਹੀ ਮਸ਼ਹੂਰ ਤੇ ਨਿੱਕੀ ਜਿਹੀ ਕਵਿਤਾ ਸਮਾਂ ਵਿੱਚ ਬੜੀ ਖੂਬਸੂਰਤੀ ਨਾਲ ਦੱਸਿਆ ਹੈ। ਕੁਝ ਕੁ ਸਤਰਾਂ ਵਿੱਚ ਹੀ ਉਹਨਾਂ ਨੇ ਸਮੇਂ ਦੀ ਅਸਲੀਅਤ ਤੇ ਉਸ ਨੂੰ ਸੰਭਾਲਣ ਦੀ ਲੋੜ ਨੂੰ ਸਾਡੇ ਸਾਹਮਣੇ ਰੱਖ ਦਿੱਤਾ ਹੈ।
ਹਾਂ ਹਾਂ, ਉਸ ਕਵਿਤਾ ਦੀਆਂ ਕੁਝ ਸਤਰਾਂ ਜ਼ਰੂਰ ਸਾਂਝੀਆਂ ਕਰੋ, ਉਹ ਹਮੇਸ਼ਾ ਹੀ ਤਾਜ਼ਗੀ ਦਿੰਦੀਆਂ ਨੇ।
ਹਾਂਜੀ, ਜ਼ਰੂਰ। ਭਾਈ ਸਾਹਿਬ ਲਿਖਦੇ ਨੇ, ਰਹੀ ਵਾਸਤੇ ਘੱਤ ਸਮੇਂ ਨੇ ਇੱਕ ਨਾ ਮੰਨੀ। ਭਾਵ ਮੈਂ ਸਮੇਂ ਅੱਗੇ ਬਹੁਤ ਮਿੰਨਤਾਂ ਕੀਤੀਆਂ, ਤਰਲੇ ਪਾਏ ਕਿ ਰੁਕ ਜਾ, ਪਰ ਉਹਨੇ ਮੇਰੀ ਇੱਕ ਨਾ ਸੁਣੀ। ਫੜ ਫੜ ਰਹੀ ਤਰੀਕ ਸਮੇਂ ਖਿਸਕਾਈ ਕੰਨੀ। ਮੈਂ ਉਸ ਨੂੰ ਬਾਂਹ ਤੋਂ ਫੜ ਕੇ ਘਸੀਟ ਕੇ ਰੋਕਣ ਦੀ ਕੋਸ਼ਿਸ਼ ਕਰਦੀ ਰਹੀ, ਪਰ ਉਹ ਆਪਣੀ ਬਾਂਹ ਛੁਡਾ ਕੇ ਖਿਸਕ ਕੇ ਅੱਗੇ ਲੰਘ ਗਿਆ।
ਰੁਕਿਆ ਨਹੀਂ?
ਨਹੀਂ। ਫਿਰ ਉਹ ਸਾਨੂੰ ਜਗਾਉਂਦੇ ਨੇ, ਹੋ ਅਜੇ ਸੰਭਾਲ ਇਸ ਸਮੇਂ ਨੂੰ ਕਰ ਸਫਲ ਉਡੰਦਾ ਜਾਵਾਂਦਾ। ਕਿ ਭਾਈ ਹੁਣ ਵੀ ਮੌਕਾ ਹੈ, ਇਸ ਉੜਦੇ ਜਾਂਦੇ ਸਮੇਂ ਨੂੰ ਸੰਭਾਲ ਲੈ, ਇਹਨੂੰ ਕਿਸੇ ਚੰਗੇ ਕੰਮ ਲਾ ਕੇ ਸਫਲ ਕਰ ਲੈ। ਕਿਉਂ? ਕਿਉਂਕਿ ਇਹ ਠਹਿਰਨ ਜਾਚ ਨਾ ਜਾਣਦਾ, ਲੰਘ ਗਿਆ ਮੁੜ ਕੇ ਆਂਦਾ। ਇਸ ਸਮੇਂ ਨੂੰ ਰੋਕਣ ਦੀ ਆਦਤ ਹੀ ਨਹੀਂ ਹੈ, ਇਹਦਾ ਸੁਭਾਅ ਹੀ ਚੱਲਦੇ ਰਹਿਣਾ ਹੈ, ਤੇ ਜਿਹੜਾ ਇੱਕ ਵਾਰ ਲੰਘ ਗਿਆ ਉਹ ਕਦੇ ਮੁੜ ਕੇ ਵਾਪਸ ਨਹੀਂ ਆਉਂਦਾ।
ਵਾਹ, ਕਿੰਨੀ ਸਾਫ਼ ਤੇ ਸਿੱਧੀ ਚੇਤਾਵਨੀ ਹੈ ਤਾਂ। ਤਾਂ ਫਿਰ ਇਸ ਸਾਰੀ ਵਿਚਾਰ ਚਰਚਾ ਤੋਂ ਅਮਲੀ ਸੇਧ ਕੀ ਮਿਲਦੀ ਹੈ? ਸਾਨੂੰ ਆਪਣੀ ਰੋਜ਼ਮਰਾ ਜ਼ਿੰਦਗੀ ਵਿੱਚ ਕੀ ਕਰਨਾ ਚਾਹੀਦਾ ਹੈ? ਲੇਖਕ ਦਾ ਸੁਝਾਅ ਹੈ ਕਿ ਸਭ ਤੋਂ ਪਹਿਲਾਂ ਤਾਂ ਸਮਾਂ ਬੇਕਾਰ ਕੰਮਾਂ ਵਿੱਚ ਗੁਆਉਣ ਤੋਂ ਬਚਣਾ ਚਾਹੀਦਾ ਹੈ।
ਹਾਂ, ਪਰ ਬੇਕਾਰ ਕੰਮ ਕਿਹੜੇ ਹੋਏ? ਕਈ ਵਾਰ ਅਸੀਂ ਜਿਸ ਨੂੰ ਮਨੋਰੰਜਨ ਸਮਝਦੇ ਹਾਂ, ਉਹ ਵੀ ਸਮੇਂ ਦੀ ਬਰਬਾਦੀ ਹੋ ਸਕਦਾ ਹੈ, ਨਾ?
ਸਹੀ ਕਿਹਾ। ਲੇਖ ਮੁਤਾਬਿਕ ਬੇਕਾਰ ਕੰਮਾਂ ਵਿੱਚ ਸ਼ਾਮਿਲ ਹੈ ਜਿਵੇਂ ਬੇਲੋੜੀ ਗੱਪਸ਼ਪ, ਕਿਸੇ ਦੀ ਨਿੰਦਿਆ ਚੁਗਲੀ ਕਰਨੀ, ਦੂਜਿਆਂ ਦੇ ਨੁਕਸ ਕੱਢਣ 'ਚ ਹੀ ਲੱਗੇ ਰਹਿਣਾ, ਕਿਸੇ ਦੇ ਪਿੱਠ ਪਿੱਛੇ ਉਹਦੀ ਬੁਰਾਈ ਕਰਨੀ। ਲੇਖਕ ਦਾ ਵਿਚਾਰ ਹੈ ਕਿ ਇਸ ਦੀ ਬਜਾਏ ਸਾਨੂੰ ਦੂਜਿਆਂ ਵਿੱਚ ਚੰਗਿਆਈ ਲੱਭਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਜੇ ਨੁਕਸ ਵੇਖਣੇ ਹੀ ਨੇ ਤਾਂ ਆਪਣੇ ਅੰਦਰ ਝਾਤੀ ਮਾਰੀਏ, ਦੂਜੇ ਦਾ ਚੰਗਾ ਪੱਖ ਦੇਖੀਏ, ਮਾੜਾ ਨਹੀਂ।
ਪਰ ਕਈ ਵਾਰੀ ਨਾ ਅਮਲੀ ਜੀਵਨ ਵਿੱਚ, ਖਾਸ ਕਰਕੇ ਜਿਵੇਂ ਕੰਮਕਾਜ ਵਿੱਚ ਜਾਂ ਪਰਿਵਾਰਕ ਰਿਸ਼ਤਿਆਂ ਵਿੱਚ, ਕਿਸੇ ਦੀ ਕਮੀ ਜਾਂ ਗਲਤੀ ਵੱਲ ਧਿਆਨ ਦਿਵਾਉਣਾ ਜ਼ਰੂਰੀ ਹੋ ਜਾਂਦਾ ਹੈ। ਉਸ ਸਥਿਤੀ ਵਿੱਚ ਫਿਰ ਕੀ ਕਰਨਾ ਚਾਹੀਦਾ?
ਇਹ ਬਹੁਤ ਅਹਿਮ ਨੁਕਤਾ ਹੈ।
ਤੇ ਲੇਖ ਇਸ ਬਾਰੇ ਵੀ ਗੱਲ ਕਰਦਾ ਹੈ। ਸੁਝਾਅ ਇਹ ਦਿੱਤਾ ਗਿਆ ਕਿ ਜੇਕਰ ਸਾਨੂੰ ਆਪਣੇ ਕਿਸੇ ਕਰੀਬੀ, ਜਿਵੇਂ ਪਰਿਵਾਰ ਦਾ ਮੈਂਬਰ, ਕੋਈ ਦੋਸਤ ਜਾਂ ਕੰਮ ਦਾ ਸਾਥੀ, ਉਹਦੀ ਕੋਈ ਕਮੀ ਨਜ਼ਰ ਆਉਂਦੀ ਹੈ ਤੇ ਉਸ ਬਾਰੇ ਗੱਲ ਕਰਨੀ ਜ਼ਰੂਰੀ ਵੀ ਹੈ, ਤਾਂ ਉਹ ਹਮੇਸ਼ਾ ਸੁਧਾਰ ਹਿੱਤ ਹੋਣੀ ਚਾਹੀਦੀ ਹੈ, ਨਾ ਕਿ ਵਿਗਾੜ ਹਿੱਤ।
ਅੱਛਾ, ਮਤਲਬ ਨੀਅਤ ਸੁਧਾਰ ਦੀ ਹੋਵੇ।
ਹਾਂਜੀ, ਸਾਡਾ ਇਰਾਦਾ ਉਸ ਵਿਅਕਤੀ ਦੇ ਸੁਧਾਰ ਵਿੱਚ ਮਦਦ ਕਰਨਾ ਹੋਣਾ ਚਾਹੀਦਾ, ਨਾ ਕਿ ਉਹਨੂੰ ਨੀਵਾਂ ਦਿਖਾਣਾ, ਉਹਦੀ ਬੇਇੱਜ਼ਤੀ ਕਰਨੀ ਜਾਂ ਰਿਸ਼ਤਾ ਵਿਗਾੜਨਾ।
ਹਾਂ, ਇਹ ਬਹੁਤ ਵੱਡਾ ਫਰਕ ਹੈ ਨੀਅਤ ਦਾ। ਤੇ ਗੱਲ ਕਹਿਣ ਦਾ ਢੰਗ ਵੀ ਬਹੁਤ ਮਾਇਨੇ ਰੱਖਦਾ ਹੈ। ਸ਼ਾਇਦ ਪਿਆਰ ਨਾਲ, ਇਕੱਲਿਆਂ, ਹਮਦਰਦੀ ਨਾਲ ਕਹੀਏ ਤਾਂ ਜ਼ਿਆਦਾ ਅਸਰ ਹੋਵੇ।
ਬਿਲਕੁਲ, ਨੀਅਤ ਤੇ ਢੰਗ ਦੋਵੇਂ ਜ਼ਰੂਰੀ ਨੇ। ਇਸ ਤੋਂ ਇਲਾਵਾ ਸਮੇਂ ਦੀ ਚੰਗੀ ਵਰਤੋਂ ਲਈ ਲੇਖ ਵਿੱਚ ਕੁਝ ਹੋਰ ਸੁਝਾਅ ਵੀ ਹਨ, ਜਿਵੇਂ ਜਦੋਂ ਵੀ ਦੋਸਤ ਮਿੱਤਰ ਇਕੱਠੇ ਹੋਈਏ, ਫਾਲਤੂ ਗੱਲਾਂ ਦੀ ਬਜਾਏ ਰੱਬ ਦੇ ਨਾਮ ਦੀ ਚਰਚਾ ਕੀਤੀ ਜਾਵੇ, ਗੁਰਬਾਣੀ ਦੇ ਕਿਸੇ ਸ਼ਬਦ ਤੇ ਵਿਚਾਰ ਕਰ ਲਈਏ।
ਹਾਂਜੀ।
ਪਰਿਵਾਰ ਨਾਲ ਮਿਲ ਕੇ ਰੋਜ਼ਾਨਾ ਕੁਝ ਸਮਾਂ, ਭਾਵੇਂ 5-10 ਮਿੰਟ ਹੀ ਸਹੀ, ਨਾਮ simran ਜਾਂ ਪਾਠ ਲਈ ਕੱਢਿਆ ਜਾਵੇ। ਜਦੋਂ ਮੌਕਾ ਮਿਲੇ, ਬੱਚਿਆਂ ਨਾਲ ਗੁਰਬਾਣੀ ਦੇ ਕਿਸੇ ਖਾਸ ਸ਼ਬਦ ਜਿਵੇਂ ਸਤਨਾਮ, ਗੁਰੂ, ਸੇਵਾ, simran, ਹੁਕਮ, ਇਹਨਾਂ ਦੇ ਅਰਥ ਸਮਝਾਉਣ ਦੀ ਕੋਸ਼ਿਸ਼ ਕਰੀਏ।
ਤੇ ਅੱਜ ਦੇ ਜ਼ਮਾਨੇ ਵਿੱਚ ਤਾਂ ਗਿਆਨ ਲੈਣ ਲਈ ਸਾਧਨ ਵੀ ਬਹੁਤ ਨੇ। ਟੈਕਨੋਲੋਜੀ ਜਿਵੇਂ ਕਿ ਫੋਨ, ਕੰਪਿਊਟਰ, ਇਹ ਕਿਵੇਂ ਮਦਦ ਕਰ ਸਕਦੇ ਨੇ?
ਹਾਂ, ਇਸ ਦਾ ਵੀ ਜ਼ਿਕਰ ਹੈ। ਜੇ ਕੋਈ ਸ਼ਬਦ ਜਾਂ ਕੋਈ ਸੰਕਲਪ ਸਮਝ ਨਾ ਆਵੇ ਤਾਂ ਅੱਜ ਕੱਲ੍ਹ ਤੱਕ ਕਈ ਐਪਸ ਨੇ, ਗੁਰਬਾਣੀ ਦੇ ਟੀਕੇ ਮਿਲ ਜਾਂਦੇ ਨੇ, ਮਹਾਨ ਕੋਸ਼ ਆਨਲਾਈਨ ਹੈਗਾ ਹੈ। ਇੱਥੋਂ ਤੱਕ ਕਿ AI ਯਾਨੀ ਆਰਟੀਫੀਸ਼ੀਅਲ ਇੰਟੈਲੀਜੈਂਸ ਪ੍ਰੋਗਰਾਮ ਵੀ ਨੇ, ਜਿਨ੍ਹਾਂ ਤੋਂ ਤੁਸੀਂ ਸਵਾਲ ਪੁੱਛ ਸਕਦੇ ਹੋ।
ਅੱਛਾ।
ਹਾਂਜੀ, ਤੁਸੀਂ ਕੋਈ ਸ਼ਬਦ ਲਿਖ ਕੇ ਉਹਦੇ ਅਰਥ, ਉਹਦੀ ਵਿਆਖਿਆ ਜਾਂ ਉਸ ਨਾਲ ਜੁੜੇ ਹੋਰ ਪਹਿਲੂ ਪੁੱਛ ਸਕਦੇ ਹੋ ਤੇ ਇਹ ਪ੍ਰੋਗਰਾਮ ਇੱਕ ਤਰ੍ਹਾਂ ਨਾਲ ਨਿੱਜੀ ਟਿਊਟਰ ਵਾਂਗ ਜਾਣਕਾਰੀ ਨੂੰ ਸੌਖਾ ਬਣਾ ਕੇ ਸਮਝਾ ਸਕਦੇ ਨੇ।
ਪਰ ਇੱਥੇ ਨਾ ਇੱਕ ਸਾਵਧਾਨੀ ਦੀ ਬਹੁਤ ਲੋੜ ਹੈ। ਟੈਕਨੋਲੋਜੀ, ਦੇਖੋ, ਇੱਕ ਦੋ ਧਾਰੀ ਤਲਵਾਰ ਵਾਂਗ ਹੈ। ਜਿੱਥੇ ਇਹ ਗਿਆਨ ਦਾ ਸਰੋਤ ਬਣ ਸਕਦੀ ਹੈ, ਉੱਥੇ ਹੀ ਇਹ ਸਮਾਂ ਬਰਬਾਦ ਕਰਨ ਦਾ ਸਭ ਤੋਂ ਵੱਡਾ ਜ਼ਰੀਆ ਵੀ ਬਣ ਸਕਦੀ ਹੈ।
ਹਾਂ, ਇਹ ਵੀ ਸੱਚ ਹੈ।
ਇਸ ਲਈ ਇਸ ਦੀ ਵਰਤੋਂ ਬਹੁਤ ਸੁਚੇਤ ਹੋ ਕੇ ਸਹੀ ਮਕਸਦ ਲਈ ਕਰਨੀ ਚਾਹੀਦੀ ਹੈ, ਗਿਆਨ ਵਧਾਉਣ ਲਈ, ਨਾ ਕਿ ਸਿਰਫ ਮਨੋਰੰਜਨ ਜਾਂ ਫਾਲਤੂ ਜਾਣਕਾਰੀ ਦੇ ਜਾਲ ਵਿੱਚ ਫਸਣ ਲਈ।
ਬਿਲਕੁਲ ਸਹੀ, ਇਹ ਸਾਵਧਾਨੀ ਬਹੁਤ ਜ਼ਰੂਰੀ ਹੈ। ਤਾਂ ਫਿਰ ਇਹ ਸਾਰੀ ਮਿਹਨਤ ਦਾ, ਸਮੇਂ ਦੀ ਸਹੀ ਵਰਤੋਂ ਕਰਨੀ, ਸੇਵਾ, simran, ਗਿਆਨ ਲੈਣਾ, ਇਹਦਾ ਅੰਤਿਮ ਫਲ ਕੀ ਹੈ? ਕੀ ਸਾਨੂੰ ਕੋਈ ਦੁਨਿਆਵੀ ਇਨਾਮ ਮਿਲੇਗਾ?
ਇੱਕ ਦੇ ਹਿਸਾਬ ਨਾਲ ਦੇਖੋ, ਇਹਦਾ ਮੁੱਖ ਮਕਸਦ ਕੋਈ ਬਾਹਰੀ ਇਨਾਮ ਜਾਂ ਕੋਈ ਮੁਕਾਬਲਾ ਜਿੱਤਣਾ ਨਹੀਂ ਹੈ। ਅਸਲ ਇਨਾਮ ਅੰਦਰੂਨੀ ਹੈ। ਉਹ ਹੈ ਗੁਰਮਤਿ ਦੀ ਸ਼ਬਦਾਵਲੀ ਤੇ ਉਹਦੀ ਡੂੰਘੀ ਸਮਝ ਦਾ ਵਿਕਾਸ ਹੋਣਾ। ਤੇ ਇਹ ਗਿਆਨ ਸਿਰਫ ਕਿਤਾਬੀ ਨਾ ਰਹੇ, ਸਗੋਂ ਸਾਡੇ ਜੀਵਨ ਦਾ ਹਿੱਸਾ ਬਣੇ। ਇਹਦਾ ਫਲ ਹੈ ਇੱਕ ਬਿਹਤਰ ਜ਼ਿੰਦਗੀ, ਸ਼ਾਂਤ ਤੇ ਸੰਤੁਲਿਤ ਜੀਵਨ, ਇੱਕ ਚੰਗਾ ਆਚਰਣ, ਇੱਕ ਨੇਕ ਚਾਲ ਚੱਲਣ ਤੇ ਆਖਿਰਕਾਰ ਮਨੁੱਖਾ ਜਨਮ ਦੇ ਅਸਲ ਮਕਸਦ ਨੂੰ ਪਾਉਣਾ, ਇੱਕ ਸਫਲ ਮਨੁੱਖਾ ਜੀਵਨ ਜਿਉਣਾ। ਇਹੀ ਇਸ ਸਭ ਦਾ ਅਸਲ ਫਲ ਤੇ ਅਸਲ ਇਨਾਮ ਹੈ।
ਸੋ ਜੇਕਰ ਇਹ ਸਾਰੀ ਵਿਚਾਰ ਚਰਚਾ ਦਾ ਸਾਰ ਕੱਢਣਾ ਹੋਵੇ ਤਾਂ ਮੁੱਖ ਸੰਦੇਸ਼ ਇਹੀ ਬਣਦਾ ਹੈ ਕਿ ਸਮਾਂ ਇੱਕ ਬਹੁਤ ਕੀਮਤੀ, ਅਨਮੋਲ ਤੇ ਨਾ ਮੁੜਨ ਵਾਲਾ ਤੋਹਫ਼ਾ ਹੈ।
ਹਾਂਜੀ।
ਸਾਨੂੰ ਇਸ ਨੂੰ ਬਹੁਤ ਧਿਆਨ ਨਾਲ ਸੋਚ ਸਮਝ ਕੇ ਉਹਨਾਂ ਕੰਮਾਂ ਵਿੱਚ ਲਾਉਣਾ ਚਾਹੀਦਾ ਹੈ ਜਿਹੜੇ ਸੱਚਮੁੱਚ ਕੀਮਤੀ ਨੇ, ਜਿਵੇਂ ਕਿ ਨਿਰਸਵਾਰਥ ਸੇਵਾ, ਪ੍ਰਭੂ ਦਾ simran, ਆਪਣੇ ਆਪ ਨੂੰ ਬਿਹਤਰ ਬਣਾਉਣਾ, ਗਿਆਨ ਪ੍ਰਾਪਤ ਕਰਨਾ ਤੇ ਸਮਾਜ ਦੀ ਭਲਾਈ ਵਿੱਚ ਯੋਗਦਾਨ ਪਾਉਣਾ। ਹਰ ਪਲ ਇੱਕ ਮੌਕਾ ਹੈ ਜਿਸ ਨੂੰ ਸਹੀ ਤਰੀਕੇ ਨਾਲ ਵਰਤਣ ਦੀ ਲੋੜ ਹੈ।
ਤੇ ਇਹ ਸਾਰੀ ਗੱਲਬਾਤ ਨਾ ਇੱਕ ਬਹੁਤ ਹੀ ਬੁਨਿਆਦੀ ਪਰ ਸ਼ਾਇਦ ਸਭ ਤੋਂ ਮਹੱਤਵਪੂਰਨ ਸਵਾਲ ਵੱਲ ਇਸ਼ਾਰਾ ਕਰਦੀ ਹੈ, ਜਿਸ ਤੇ ਸਾਨੂੰ ਸਾਰਿਆਂ ਨੂੰ ਗੰਭੀਰਤਾ ਨਾਲ ਸੋਚਣਾ ਚਾਹੀਦਾ ਹੈ। ਜੇ ਸਮਾਂ ਸੱਚਮੁੱਚ ਇੱਕ ਅਜਿਹੀ ਕਰੰਸੀ ਜਾਂ ਮੁਦਰਾ ਹੈ ਜਿਸ ਨੂੰ ਜਮ੍ਹਾਂ ਨਹੀਂ ਕੀਤਾ ਜਾ ਸਕਦਾ, ਸਿਰਫ ਖਰਚਿਆ ਹੀ ਜਾ ਸਕਦਾ ਹੈ, ਤਾਂ ਸਵਾਲ ਇਹ ਹੈ ਕਿ ਅਸੀਂ ਹਰ ਪਲ, ਹਰ ਸਾਹ ਨਾਲ ਇਸ ਮੁਦਰਾ ਨੂੰ ਕਿੱਥੇ ਖਰਚ ਰਹੇ ਹਾਂ? ਤੇ ਇਸ ਨਾ ਮੁੜਨ ਵਾਲੀ ਕੀਮਤ ਦੇ ਬਦਲੇ ਜੋ ਅਸੀਂ ਖਰੀਦ ਰਹੇ ਹਾਂ, ਭਾਵ ਜਿਸ ਤਰ੍ਹਾਂ ਦੀ ਜ਼ਿੰਦਗੀ ਅਸੀਂ ਜੀ ਰਹੇ ਹਾਂ, ਜੋ ਆਦਤਾਂ ਅਸੀਂ ਪਾ ਰਹੇ ਹਾਂ, ਜੋ ਵਿਚਾਰ ਅਸੀਂ ਸੋਚ ਰਹੇ ਹਾਂ, ਕੀ ਉਹ ਸੱਚਮੁੱਚ ਇਸ ਅਨਮੋਲ ਸਮੇਂ ਦੇ ਯੋਗ ਹੈ? ਇਸ ਤੇ ਵਿਚਾਰ ਕਰਨਾ ਬਣਦਾ ਹੈ।
ਵਾਕਈ ਇਹ ਇੱਕ ਇਹੋ ਜਿਹਾ ਸਵਾਲ ਹੈ ਜਿਸ ਦਾ ਜਵਾਬ ਸਾਨੂੰ ਆਪਣੇ ਅੰਦਰ ਹੀ ਲੱਭਣਾ ਪਵੇਗਾ। ਇਸ ਡੂੰਘਾਈ ਵਾਲੀ ਗੱਲਬਾਤ ਵਿੱਚ ਸ਼ਾਮਿਲ ਹੋਣ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਉਮੀਦ ਹੈ ਕਿ ਇਹ ਵਿਚਾਰ ਸਾਨੂੰ ਸਾਰਿਆਂ ਨੂੰ ਆਪਣੇ ਸਮੇਂ ਦੀ ਬਿਹਤਰ ਕਦਰ ਕਰਨ ਅਤੇ ਇਸ ਨੂੰ ਸਹੀ ਦਿਸ਼ਾ ਵਿੱਚ ਵਰਤਣ ਲਈ ਪ੍ਰੇਰਿਤ ਕਰਨਗੇ। ਧੰਨਵਾਦ।
ਧੰਨਵਾਦ ਜੀ।